ਦਸ, ਗਿਆਰਾਂ, ਸ਼ਾਬਾਸ਼, ਬਾਰਾਂ, ਤੇਰਾਂ, ਬਹੁਤ ਸੋਹਣੀ ਸਪੀਡ ਆ, ਚੌਦਾਂ, ਪੰਦਰਾਂ, ਸ਼ਾਬਾਸ਼, ਸੋਲਾਂ, ਸਤਾਰਾਂ, ਅਠਾਰਾਂ, ਸਿੱਧਾ ਆ, ਉੱਨੀ, ਬਹੁਤ ਸੋਹਣੀ ਸਪੀਡ ਆ, ਵੀਹ, ਇੱਕੀ, ਤੀਹ ਤੋਂ ਵੱਧ ਜਾਣੇ ਆ, ਬਾਈ ਤੇ ਤੇਈ, ਸ਼ਾਬਾਸ਼, ਚੌਵੀ, ਪੱਚੀ, ਛੱਬੀ, ਚੱਲ ਚੱਲ, ਸਤਾਈ, ਅਠਾਈ, ਰੁਕਣਾ ਨੀਗਾ, ਉਨੱਤੀ, ਸ਼ਾਬਾਸ਼, ਤੀਹ, ਸ਼ਾਬਾਸ਼, ਇਕੱਤੀ, ਚੱਲੀਏ ਚੱਲੀਏ, ਬੱਤੀ, ਚੱਲ, ਤੇਤੀ, ਚੱਲ ਅਗਲਾ ਦੇ, ਤੇਤੀ, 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 ਤੇਤੀ। ਬੱਲਿਓ, ਤੇਤੀ ਲਾਏ ਆ ਜਵਾਨ ਨੇ ਇੱਕ ਮਿੰਟ 'ਚ। ਇਹ ਮੇਰਾ ਬੇਟਾ ਲੱਗਾ ਹੋਇਆ ਜੀ, ਤੇ ਅਹ, ਉਹਨੂੰ ਲਾਇਆ ਸੀ ਜਵਾਨ ਨੂੰ ਛੱਬੀ। ਤੇ ਆਹ ਦਾ- ਬਾਕੀ ਮੁੰਡੇ ਜਿਹੜੇ ਆ, ਆਹ ਵੇਖ ਲਿਓ, ਆਹ ਜਿਹੜਾ ਜਵਾਨ ਜੀ ਸਾਡਾ, ਛਾਤੀ ਵੱਡੀ ਹੋ ਗਈ ਇਹਦੀ, ਘਟਣੀ ਤਾਂ ਹੀ ਜੇ ਮਿਹਨਤ ਲਾਊਗਾ। ਤੇ ਇਹ ਲਾਉਂਦਾ ਜੀ ਇੱਕ ਮਿੰਟ 'ਚ ਪੰਦਰਾਂ ਜਾਂ ਵੀਹ, ਪੰਦਰਾਂ ਹੀ ਲੱਗਣੇ ਆ, ਸਪੀਡ ਹੀ ਹੈਨੀ ਆ। ਤੇ ਇੱਕ ਮਿੰਟ ਵੇਖੀ ਲਵਾ ਕੇ ਓਏ, ਹੈਂ। ਆ ਚਲੋ ਹੁਣ ਇੱਕ ਮਿੰਟ ਲਵਾ ਕੇ ਵੇਖਦੇ ਆ ਇਹਦੇ। ਤੇ ਪੁੱਤਰ ਕੱਲ ਲਵਾ ਕੇ ਵੇਖੇ, ਕੱਲ ਇੱਕ ਮਿੰਟ ਕਿੰਨੇ ਲਾਉਣਾ ਹੈ? ਨੌ। ਫੇਰ ਲਵਾ ਕੇ ਵੇਖੇ ਤੇ ਬਾਰਾਂ। ਉਹ ਜਵਾਨ ਨੇ ਲਾਏ ਛੱਬੀ, ਪੂਰੀ ਤੇਜ਼ ਲਾਏ ਸੀ ਅਭੀ ਕਾਦੀਆਂ ਵਾਲੇ ਨੇ, ਉਹਨੇ ਛੱਬੀ ਲਾਏ ਆ। ਤੇ ਇਹ ਜਵਾਨ ਨੇ ਸਾਡੇ ਨੇ ਲਾਏ ਆ, ਬੇਟੇ ਮੇਰੇ ਨੇ ਤੇਤੀ, ਚੌਂਤੀ ਮਨ ਨਹੀਂ ਲੱਗਾ, ਇੱਕ ਮਿੰਟ 'ਚ ਤੇਤੀ। ਅਹ ਸਿੱਧੇ ਖੜੇ ਹੋ ਸਪਾਟੇ ਲਾਉਣੇ ਮਹਿਣਾ ਮਹਿਣਾ ਹੁੰਦੇ ਆ ਕਿ ਤੇਤੀ, ਚੌਂਤੀ, ਪੈਂਤੀ ਸਪੀਡ ਬਹੁਤ ਵਧੀਆ, ਬਹੁਤ ਸੋਹਣੀ ਸਪੀਡ ਹੈ ਆਪਣੇ ਦਮਨ ਪੁੱਤਰ ਦੀ। ਤੇ ਬਾਕੀ ਇਵੇਂ ਕਰਕੇ ਮਿਹਨਤ ਕਰਨ, ਇੱਕ ਮਿੰਟ ਦੀ ਰੈਸਟ, ਫੇਰ ਚੱਲਣ, ਬਹੁਤ ਸੋਹਣਾ, ਵਧੀਆ, ਬਹੁਤ ਵਧੀਆ, ਬਹੁਤ ਵਧੀਆ ਪੁੱਤਰ। ਤੇ ਐਵੇਂ ਕਰਕੇ ਨਾ ਜੀ, ਤੇ ਆ ਦਮਨ ਇੱਧਰ, ਇਹ ਆਪਣਾ ਪੁੱਤਰ ਹੈ। ਇਹ ਸਿਰਫ ਅਹ ਥੋੜ੍ਹਾ ਜਿਹਾ ਖਾਣ ਪੀਣ ਦਾ ਨਿਗਾ ਹੈਗਾ ਨਾ, ਖਾਂਦਾ ਘੱਟ ਹੈ। ਜੇ ਖਾਵੇ ਨਾ ਤੇ ਇਹ ਮੱਲ ਬੜਾ ਵੱਡਾ ਬਣਨ ਵਾਲਾ, ਤੇ ਇਹ ਖਾਂਦਾ ਨੀਗਾ ਯਾਰ ਸਾਡੇ ਮਨਪਸੰਦ ਦਾ। ਇਹਨੂੰ ਬੱਕਰਾ ਬਣਾ ਕੇ ਦੇ ਦੋਗੇ ਨਾ, ਦੋ ਤਿੰਨ ਪੀਸ ਖਾਣੇ ਆ ਤੇ ਮੁੜ ਕੇ ਤਰੀ ਨਾਲ ਰੋਟੀਆਂ ਦੋ ਖਾਣੀਆਂ ਨੇ ਬਸ। ਤੇ ਖਾਵੇ ਤੇ ਮੰਨ ਲਿਆ। ਹੁਣ ਆਪਾਂ ਦੂਜੇ ਰਸਤੇ ਤੇ ਅਪਣਾਉਣਾ ਨੀਗਾ ਛੇਤੀ ਵਾਲਾ ਕਿ ਅਮ, ਫਟਾਫਟ ਕੋਈ ਚੀਜ਼ ਚਾੜ ਦਾਂਗੇ ਤੇ ਤਕੜਾ ਹੋ ਜਾਊਗਾ। ਘੁਲਣਾ ਵੀ ਆਉਂਦਾ ਵਾ, ਹੱਲੇ ਵੀ ਹੈਗੇ ਆ, ਸ- ਵਧੀਆ ਸਵਾਰੀ ਪਾਉਂਦਾ ਵਾ, ਪਰ ਅਸੀਂ ਅਹ, ਉਹ ਰਸਤਾ ਨਹੀਂ ਅਪਣਾਉਣਾ ਕਿ ਜਿਹਦੇ ਨਾਲ ਆਪਣੀਆਂ ਅੰਦਰ ਨੂੰ ਨੁਕਸਾਨ ਪਹੁੰਚੇ। ਭਲਵਾਨ ਬਣੇ ਨਾ ਬਣੇ ਤੇ ਕੋਈ ਗੱਲ ਨਹੀਂ ਗੀ, ਅਹ, ਐਵੇਂ ਦੇਸੀ ਭਲਵਾਨੀ ਕਰਨੀ, ਜਿੰਨੀ ਵੀ ਜੋੜ ਹੋ ਜਾਊਗਾ ਕੋਈ ਗੱਲ ਨਹੀਂ, ਠੀਕ ਹੈ। ਤੇ ਮੁੰਡਿਆਂ ਨੂੰ ਵੀ ਇਹੋ ਆਖਿਆ ਵੀ ਦੇਸੀ ਰੱਖਣੀ ਆ ਤੇ ਉਹ ਛੇਤੀ ਵਾਲਾ ਰਸਤਾ ਨਹੀਂ ਅਪਣਾਉਣਾ।
آپے کوئی نئیں مالک سنوگا، ہیں۔ تے تگڑے ہو کے کری جاؤ محنت، بہت سوہنی سپیڈ آ۔ اوہدا مل بنیا کنجرا ਜੇ ਖਾਵੇ ਤੇ, ਖਾਂਦਾ ਨਈਂ ਗਾ ਜੀ ਇਹ। ਮਤਲਬ ਬਹੁਤੀ ਮੈਂ ਮਿਹਨਤ ਲਵਾ ਕੇ ਵੇਖੀ ਆ। ਅੱਛਾ, ਵੱਡੀ ਤੋਂ ਵੱਡੀ ਝੁੱਟੀ ਕਿੰਨੀ ਲਾਈ ਆ?
ਪੰਜ ਸੌ।
ਪੰਜ ਸੌ ਦੀ ਝੁੱਟੀ ਲਾਈ ਸਪਾਟਿਆਂ ਦੀ। ਮੈਂ ਐਵੇਂ ਥੋੜ੍ਹਾ ਕਹਿੰਦਾ ਵਾਂ ਕਿ ਲਾਓ ਝੁੱਟੀ, ਲਾਓ ਝੁੱਟੀ। ਇਹਨੇ ਲਾਈ ਜੇ ਪੰਜ ਸੌ ਦੀ ਝੁੱਟੀ ਆਪਣੇ ਅਖਾੜੇ ਵਿੱਚ। ਤੇ ਮਾਣ ਆ ਇਸ ਗੱਲ ਦਾ ਕਿ ਪੰਜ ਸੌ ਝੁੱਟੀ ਕੱਢੀ ਆ। ਤੇ ਆਪਾਂ ਚਾਚੇ ਦਾ ਬੇਟਾ ਸਾਬਾ ਸੀਗਾ, ਉਹਦੇ ਕੋਲ ਲਵਾਉਂਦੇ ਹਾਂ, ਉਹ ਵੀ ਚਾਰ ਸੌ ਝੁੱਟੀ ਲਾਉਂਦਾ ਸੀਗਾ। ਬਲਜੀਤ ਸੀ ਆਪਣਾ ਤੇ ਚਾਚਾ ਜੀ ਦਾ ਬੇਟਾ ਕੈਨੇਡਾ ਇਸ ਟਾਈਮ, ਤੇ ਉਹ ਵੀ ਜਵਾਨ ਲਾਉਂਦਾ ਸੀਗਾ ਚਾਰ ਸੌ ਝੁੱਟੀ। ਤੇ ਆਪਣਾ ਇੱਕ ਪੱਥਰ ਭਲਵਾਨ ਸੀ ਆਪਣੇ ਇਲਾਕੇ ਦਾ, ਬਹੁਤ ਵਧੀਆ ਭਲਵਾਨ ਸੀ, ਉਹ ਵੀ ਚਾਰ ਸੌ ਝੁੱਟੀ ਲਾਉਂਦਾ ਸੀਗਾ। ਐਵੇਂ ਕਰਕੇ ਲੱਗ ਜਾਂਦੇ ਆ, ਲੋਕੀ ਕਹਿੰਦੇ ਨਹੀਂ ਪੰਜ ਸੌ ਸਪਾਟਾ ਬੜਾ, ਇੱਕ ਝੁੱਟੀ 'ਚ ਲੱਗ ਜਾਂਦਾ ਵਾ। ਤੇ ਸਾਡਾ ਬੱਚਾ ਹੁਣ ਖਾਂਦਾ ਈ ਨਈਂ ਗਾ, ਜੇ ਖਾਵੇ ਰੱਜ ਕੇ ਤੇ ਫਿਰ ਤੇ ਭਲਵਾਨ ਆ। ਤੇ ਇਹੋ ਇਹਨਾਂ ਨੂੰ ਸਮਝਾਉਂਦਾ ਮੁੰਡਿਆਂ ਨੂੰ ਕਿ ਤੁਸੀਂ ਮਿਹਨਤ ਕਰੋ ਏਦਾਂ, ਇਹਨਾਂ ਕੋਲ ਹੁੰਦੀ ਨਈਂ ਕਿ ਤੇ ਮੈਂ ਤਗੜਾ ਕਿੱਦਾਂ ਕਰਦੇ ਆ, ਵਿੱਚ ਵਿੱਚ ਥੋੜ੍ਹਾ ਵੜਨਾ ਮੈਂ। ਮੈਂ ਤੇ ਆਪ ਮਿਹਨਤ ਕਰਦਾ ਵਾਂ ਕਿ ਮਾੜਾ ਮੋਟਾ ਹੁਣ ਇਹਨਾਂ ਦੇ ਜੋੜ ਪਾਉਣ ਜੋਗਾ ਤੇ ਹੋਵਾਂ। ਜੇ ਮੈਂ ਨਾ ਇਹ ਮਿਹਨਤ ਕਰਾਂ ਤੇ ਇਹਨਾਂ ਦੇ ਜੋੜ ਕਿਹਨੇ ਕਰਾਉਣੇ ਆ? ਇਹਨਾਂ ਨੂੰ ਕਿਤੇ ਫਿਰ ਹੋਰ ਅਖਾੜੇ 'ਚ ਭੇਜਾਂਗੇ। ਤੇ ਤਾਂ ਕਰਕੇ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਆ। ਤੇ ਕਈ ਪੁੱਛਦੇ ਆ ਕਿ ਭਲਵਾਨ ਜੀ ਤੁਸੀਂ ਸੰਨਿਆਸ ਕਦੋਂ ਲੈਣਾ ਵਾ? ਤੇ ਮੈਂ ਕਿਹਾ ਯਾਰ ਅਸੀਂ ਤਾਂ ਬਸ ਬੱਚਿਆਂ ਬੁੱਚਿਆਂ ਦੇ ਜੋੜ ਕਰਾਉਣੇ, ਸਾਡਾ ਸੰਨਿਆਸ ਹੀ ਆ, ਸਿਰਫ ਆਪਣਾ ਸਰੀਰ ਫਿੱਟ ਆ। ਹੁਣ ਬੱਬੂ ਭਲਵਾਨ ਰੌਣੀ ਵਾਲਾ, ਜਦੋਂ ਕੋਈ ਬੰਦਾ ਉਹਨੂੰ ਪਾਸ ਕਰਦਾ ਸੀ ਨਾ, ਤੇ ਉਹ ਦੋ ਨੰਬਰ ਦੀ ਜੋੜ ਨੂੰ ਪਾਸ ਕਰਨਾ ਹੁੰਦਾ ਸੀਗਾ, ਉਹਨੂੰ ਪਾਸ ਕਰਦਾ ਜਿਹੜਾ, ਉਹ ਇੱਕ ਨੰਬਰ ਦੀ ਜੋੜ ਹੁੰਦਾ ਸੀਗਾ, ਕਿਉਂਕਿ ਦੋ ਨੰਬਰ ਦੇ ਜਿਹਨੂੰ ਸੁੱਟ ਲੈਂਦਾ ਸੀ ਕੱਢ ਕੇ ਅੰਦਰ, ਨਹੀਂ ਸੀ ਹਟਦਾ ਹੁੰਦਾ। ਦੋ ਵਾਲਾ ਜਿਹੜਾ ਬੰਦਾ ਸੀ ਨਾ, ਉਹਨੂੰ ਪਾਸ ਕਰਨਾ ਤੇ ਫੇਰ ਭਲਵਾਨ ਬਣਦਾ ਹੁੰਦਾ ਸੀ ਇੱਕ ਨੰਬਰ ਵਾਲਾ। ਤੇ ਅੱਜ ਨਵੇਂ ਮੁੰਡੇ ਨੂੰ ਪੁੱਛੀਏ ਕਿ ਤੁਸੀਂ ਜਾਣਦੇ ਬੱਬੂ ਰੌਣੀ ਵਾਲੇ ਨੂੰ? ਉਹ ਆਂਹਦੇ ਕਿ ਅਸੀਂ ਨਹੀਂ ਜਾਣਦੇ ਕਿ ਬੱਬੂ ਕੌਣ ਹੈ, ਕਿਉਂਕਿ ਉਹ ਟਾਈਮ ਨਾਲ ਭਲਵਾਨੀ ਛੱਡ ਗਿਆ ਤੇ ਕੇਹਰ ਸਮੇਰ ਹੋਣਾਂ ਦਾ ਭਤੀਜਾ ਸੀਗਾ। ਹੁਣ ਕੇਹਰ ਭਲਵਾਨ ਸੀਗਾ, ਉਹ ਜਦੋਂ ਬਣ ਗਿਆ ਭਾਰਤ ਕੇਸਰੀ, ਕੇਹਰ ਭਲਵਾਨ ਐਸ ਪੀ, ਦੁਨੀਆ ਤੋਂ ਚਲੇ ਗਿਆ ਵਿਚਾਰਾ, ਐਸ ਪੀ ਸੀ ਉਹਨਾਂ ਦਾ ਰੈਂਕ। ਤੇ ਕੇਹਰ ਸਮੇਰ ਹੋਣੀ ਜਿਹੜੇ ਭਲਵਾਨ ਹੋਏ ਆ, ਕੇਹਰ ਭਲਵਾਨ ਨੇ ਇੱਕ ਨੰਬਰ ਜੋੜ ਤੋਂ ਭਲਵਾਨੀ ਛੱਡ ਦਿੱਤੀ ਸੀ। ਹੁਣ ਸਾਬਾ ਆਪਣਾ ਕੁਹਾਲੀ ਵਾਲਾ ਜੀ, ਲਾਲੀ ਭਲਵਾਨ ਕੁਹਾਲੀ ਵਾਲਾ, ਪਦਾਰਥ ਭਲਵਾਨ ਕੁਹਾਲੀ ਵਾਲਾ, ਉਹਨਾਂ ਇੱਕ ਨੰਬਰ ਦੀ ਜੋੜ ਤੋਂ ਹੀ ਭਲਵਾਨੀ ਛੱਡ ਦਿੱਤੀ ਆ। ਤੇ ਜਿਵੇਂ ਹੁਣ ਸੋਨੀ ਸਿਹੋੜੇ ਵਾਲਾ ਭਲਵਾਨ ਆ, ਉਹ ਅਜੇ ਭਲਵਾਨੀ ਕਰਦਾ ਏ, ਤੇ ਅਸੀਂ ਵੀ ਕਰਦੇ ਆਂ। ਤੇ ਨਵੇਂ ਮੁੰਡਿਆਂ ਨੂੰ ਪਤਾ ਵਾ ਕਿ ਅਜੇ ਜਿਹੜੇ ਪੁਰਾਣੇ ਮੱਲ ਆ, ਉਹਨਾਂ 'ਚ ਜਾਨ ਹੈਗੀ ਆ, ਨਵਿਆਂ ਨੂੰ ਟੱਕਰ ਦਿੰਦੇ ਆ ਕਿ ਅਸੀਂ ਬਈ ਇੰਨੇ ਕੁ ਜੋਗੇ ਹੈਗੇ ਆ। ਤੇ ਜੇ ਅਸੀਂ ਵੀ ਛੱਡ ਕੇ ਬੈਠ ਜਾਵਾਂਗੇ, ਇੱਕ ਤੇ ਜੇ ਕਰਦੇ ਆ ਤੇ ਸਿਹਤ ਚੰਗੀ ਆ, ਤੇ ਜੇ ਸਿਹਤ ਸੋਹਣੀ ਆ ਤਾਂ ਸਭ ਕੁਝ ਨਾਲ ਆ। ਜਿੰਨਾ ਮਰਜ਼ੀ ਪੈਸਾ ਹੋਵੇ ਕੋਲ, ਜੇ ਸਿਹਤ ਵਿਗੜ ਜਾਂਦੀ ਆ ਨਾ ਜੀ, ਤੇ ਕੁਝ ਵੀ ਚੰਗਾ ਨਹੀਂ ਲੱਗਦਾ। ਜੇ ਸਿਹਤ ਸੋਹਣੀ ਆ, ਨਿਆਣਿਆਂ ਨਾਲ ਖੇਡਣ ਡਏ ਆ, ਬਾਜ਼ੀਆਂ ਬੂਜ਼ੀਆਂ ਮਾਰਦੇ ਆ, ਬੜਾ ਸੋਹਣਾ ਵਾ। ਤੇ ਬੜਾ ਸੋਹਣਾ, ਇੱਥੇ ਟਾਈਮ ਵਧੀਆ ਲੰਘਦਾ ਸਾਡਾ, ਤਿੰਨ ਚਾਰ ਘੰਟੇ ਲੰਘ ਜਾਂਦੇ ਅਖਾੜੇ ਵਿੱਚ ਜੀ। ਤੇ ਨਾਲੇ ਆਪਣੀ ਮਿਹਨਤ ਕਰਦੇ ਆ, ਪਸੀਨਾ ਕੱਢਦੇ ਆ। ਤੇ ਇਹ ਇਵੇਂ ਕਰਕੇ ਦੱਸਦੇ ਆ ਕਿ ਅਮ, ਬਹੁਤ ਭਲਵਾਨ ਆ ਜਿਹੜੇ ਇੱਕ ਨੰਬਰ ਤੋਂ ਛੱਡ ਗਏ ਆ, ਤੇ ਸਾਨੂੰ ਬਈ ਇਹਦੇ ਵਿੱਚ ਅਮ, ਮਜ਼ਾ ਆਉਂਦਾ ਵਾ ਆਪਣੇ ਸਰੀਰ ਨੂੰ ਸੋਹਣਾ, ਜੇ ਕੋਈ ਅਹ, ਸਰੀਰ ਸੰਭਾਲਿਆ ਹੋਇਆ ਤਾਂ ਲੋਕੀ ਕਹਿੰਦੇ ਕਿ ਵਾਕਈ ਬਈ ਅਹ, ਇੰਨੇ ਲੰਮੇ ਸਮੇਂ ਤੋਂ ਪੈਂਤੀ ਸਾਲ ਤੋਂ ਵੇਖਦੇ ਆਉਣੇ ਆ, ਉਦੋਂ ਵੀ ਇੱਦਾਂ ਦਾ ਸੀਗਾ, ਅੱਜ ਵੀ ਇੱਦਾਂ ਦਾ। ਅਸੀਂ ਫੌਜ ਦੀ ਨੌਕਰੀ ਕਰਕੇ ਆ ਗਏ ਆ ਪੱਚੀ ਸਾਲ, ਤੇ ਉਦੋਂ ਵੀ Pamma Bhalwan ਸੀ ਐਵੇਂ ਦਾ ਸੀਗਾ, ਅੱਜ ਵੀ ਉਵੇਂ ਦਾ, ਤੇ ਕਿੱਡੀ ਵੱਡੀ ਗੱਲ ਹੈ ਜੀ। ਤੇ ਬਾਕੀ ਬਈ ਅਮ ਹੁਣ ਇਹੋ ਅੱਜ ਅੱਜ ਕਹਿਣਾ ਵਾ ਕਿ ਪੰਜ ਸੌ ਸਪਾਟਾ ਲਾਇਆ ਕਰੋ, ਲੱਗ ਜਾਂਦਾ ਵਾ, ਆਪਣੇ ਬੇਟੇ ਨੇ ਲਾਇਆ ਵਾ, ਜੇ ਖਾਵੇ ਤੇ ਭਲਵਾਨ ਹੈ ਜੀ। ਤੇ ਚਲੋ ਰਾਜੀ ਰਹੋ ਜੀ।